ਹਾਂਜੀ ਕਿਹੜੀ ਜਗ੍ਹਾ ਤੋਂ ਤੁਸੀਂ ਸਾਡੇ ਪਣੀ ਕੋਪਰਾਇਜ਼ ਕਰਦਾ ਲਗਿਆਣੀ ਚ ਬੰਦੇ ਠੀਕ ਹੈ ਜੀ ਤੇ ਵੀਰ ਜੀ ਆਪਾਂ ਨਾ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦਿੱਤਾ ਸੀ ਕੁਛ ਦਿਨ ਪਹਿਲਾਂ ਹਾਂਜੀ ਤੇ ਤੁਸੀਂ ਕੀ ਕੀ ਪ੍ਰੋਬਲਮਾਂ ਤੋਂ ਲਿਆ ਸੀ ਉਹ ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ ਵੀਰ ਜੀ ਤੁਹਾਨੂੰ ਮਤਲਬ ਮੈਂ ਥੋੜਾ ਖਿਆਲੀ ਸੀ ਜਾਂਦਾ ਸਵੇਰੇ ਤਾਂ ਠੀਕ ਹੈ ਮੋਰਨਿੰਗ ਫਲੈਕਸਿਕਾ ਆ ਕੇ ਜਿਹੜੀ ਮੈਂ ਪਿਆ ਹੀ ਜਾਂਦਾ ਸੀ ਠੀਕ ਹੈ ਆਪਕੋ ਮੈਨੂੰ ਇੰਨੀ ਮਸੂਰੀ ਸੀ ਠੀਕ ਹੈ ਤੇ ਆਪਣਾ ਮੈਂ ਗੋਲੀ ਖਾ ਲਈ ਜੀ ਬਾਈ ਅੱਛਾ ਜੀ ਵਾਲੀ ਗੋਲੀ ਖਾਂਦੇ ਸੀ ਜੀ ਠੀਕ ਹੈ ਉਹ ਤੜਕੀ ਲੈਣੀ ਪੈਂਦੀ ਸੀ ਹਾਜ਼ਰੀ ਮੈਂ ਨਿਰਨੇਗਲ ਦੇ ਖਾਣਾ ਬਈ ਦੋ ਕੱਟੀਆਂ ਦੋ ਗੋਲੀਆਂ ਖਾਂਦੇ ਸੀ ਕੱਟੀਆਂ ਠੀਕ ਹੈ ਜਾਨੀ ਮੰਨ ਲਓ ਨਸਾ ਕਰਨਾ ਪੈਂਦਾ ਸੀ ਫਿਰ ਉੱਠਿਆ ਜਾਂਦਾ ਸੀ ਜੀ ਹਾਂ ਜੀ ਜੀ ਮੈਂ ਤਾਂ ਨਾ ਹੁੰਦਾ ਵੀ ਸੀ ਕਈ ਵਾਰੀ ਕੰਮ ਤੇ ਗੋਦੀਦ ਰਹੇ ਠੀਕ ਹੈ ਜੀ ਇੰਨੀ ਤੱਕ ਆਉਂਦੀ ਸੀ ਇੰਨੀ ਜਿਆਦੇ ਪ੍ਰੋਬਲਮ ਸੀ ਹਾਂ ਪਰ ਨਹੀਂ ਜੀ ਜਦੋਂ ਦਵਾਈ ਲਈ ਮੈਨੂੰ ਬੜੇ ਪ੍ਰੋਬਲਮ ਨਹੀਂ ਅੱਛਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਸਰਵਿਸ ਤੇ ਇੱਕ ਵਾਰ ਤੇ ਆਣੂ ਤੋਂ ਤੱਕ ਇੱਕ ਮਹੀਨਾ ਹੋ ਗਿਆ ਇੱਕ ਮਹੀਨਾ ਹੋ ਗਿਆ ਤੇ ਜਿਹੜੀਆਂ ਹੋਰ ਪ੍ਰੋਬਲਮਾਂ ਜਿਵੇਂ ਤੁਸੀਂ ਕਹਿੰਦੇ ਸੀ ਵੀ ਮੇਰੇ ਖਾਣਾ ਪੀਣਾ ਨਹੀਂ ਪ੍ਰੋਪਰ ਹਜਮ ਹੁੰਦਾ ਖੱਲੀਆਂ ਚੜ੍ਹਦੀਆਂ ਨੇ ਹਾਂ ਜੀ ਸਾਰਾ ਆਪਸ ਸੈੱਟ ਆ ਜੀ ਪਹਿਲਾਂ ਤਾਂ ਮੈਨੂੰ ਲੱਫਾ ਬਾਹਰ ਚੜਦੀ ਗਈ ਜਾਂਦੀ ਹੈ ਦਰਦ ਬਹੁਤ ਜ਼ਿਆਦਾ ਹੁੰਦਾ ਠੀਕ ਹੈ ਜੀ ਮੈਂ ਖਰਗਾ ਨਹੀਂ ਬੈਣੀ ਆਂਦੀ ਬੁਝੇ ਤਾਂ ਠੀਕ ਹੈ ਜੀ ਤੇ ਬਾਕੀ ਜਿਹੜਾ ਤੁਸੀਂ ਉਹ ਨਸਾ ਕਰਦੇ ਸੀ ਹੁਣ ਉਹਦੀ ਲੋੜ ਪੈਂਦੀ ਹੈ ਕਿ ਨਹੀਂ ਪੈਂਦੀ ਨਹੀਂ ਜੀ ਹੁਣ ਤਾਂ ਮਤਲਬ ਨਹੀਂ ਬਿਲਕੁਲ ਠੀਕ ਨਾ ਮਤਲਬ ਕੀ ਹੈ ਅੱਛਾ ਜੀ ਤੇ ਲੱਖਾਂ ਹੀ ਭੈਣ ਭਾਈਆਂ ਨੂੰ ਇਹੋ ਜਿਹੀਆਂ ਪ੍ਰੋਬਲਮਾਂ ਨੇ ਵੀ ਜਿਹੜੀਆਂ ਮਤਲਬ ਸਵੇਰੇ ਨਸਾ ਕਰਕੇ ਮਜ਼ਦੂਰ ਪਰਸਨ ਨੂੰ ਕੰਮ ਤੇ ਜਾਣਾ ਪੈਂਦਾ ਹੈਗਾ ਤੇ ਉਹ ਜਿੰਨੀ ਕਮਾਈ ਹੁੰਦੀ ਉਹ ਉਹਦੇ ਵਿੱਚ ਹੀ ਵਰਤ ਜਾਂਦੀ ਹੈਗੀ ਘਰ ਪਰਿਵਾਰ ਦੇ ਵਿੱਚ ਦਿੱਕਤ ਆਉਂਦੀਆਂ ਨੇ ਤੇ ਤੁਸੀਂ ਉਹਨਾਂ ਭੈਣ ਭਾਈਆਂ ਨੂੰ ਕੀ ਕਹਿਣਾ ਚਾਹੋਗੇ ਵੀ ਬਾਡੀ ਸਰਵਿਸ 'ਤੇ ਇੱਕ ਵਰਤਨਾ ਚਾਹੀਦਾ ਹਾਂ ਜੀ ਵਰਤਨਾ ਚਾਹੀਦਾ ਸਾਡੀ ਉਹਨਾਂ ਭੈਣ ਭਰਾਵਾਂ ਦੀ ਰਿਕਵੈਸਟ ਆ ਕਿ ਤੁਸੀਂ ਨਸ਼ਾ ਜਨਾ ਬਹੁਤ ਕਰਤੀ ਸੀ ਆਪਣੀ ਕੱਚੀ ਮੈਡੀਸਿਨ ਲਓ ਇਹ ਪੈਕ ਵਰਤੋ ਆਪੀਸਿ ਰਿਜ਼ਾਇਰਟ ਦੇ ਕਮਰੇ ਲੱਗੇ ਸੀ ਉਹ ਵਾਰਤੇ ਲਖਾਂ ਹੀ ਪਹਿਣਾ ਨੇ ਉਹ ਤਕਲੀਫ ਚ ਨੇ ਉਹਨਾਂ ਪਹਿਣਾ ਨੂੰ ਵੀ ਪਹਿਣਾ ਤੁਸੀਂ ਮੈਸੇਜ ਦੇਉਂਗੇ ਬਈ ਜਿਹੜਾ ਇਹ ਪੈਕ ਆਗਾ ਇਹ ਆਪਣੇ ਘਰੇ ਵੀ ਤੁਸੀਂ ਯੂਜ਼ ਕਰੋ ਆਪਣੇ ਪਰਿਵਾਰਾਂ ਦੀ ਜਿੰਦਗੀਆਂ ਤੰਦਰੁਸਤ ਕਰੋ ਹਾਂਜੀ ਠੀਕ ਹੈ ਭੈਣ ਧੰਨਵਾਦ